ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਪੁਰਾਣੇ ਜ਼ਮਾਨੇ ਦੀ ਚੂਰੀ। ਦੇਖੋ ਜੀ, ਇਹ ਚੂਰੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ, ਵੈਸੇ ਅੱਜ ਕੱਲ੍ਹ ਬਹੁਤ ਘੱਟ ਖਾਂਦੇ ਆ। ਮੇਰੇ ਕੋਲ ਛੇ ਫੁਲਕੇ ਵਧੇ ਸੀ, ਉਹਨੂੰ ਮੈਂ ਮਿਕਸੀ 'ਚ ਗ੍ਰਾਈਂਡ ਕਰ ਲਿੱਤਾ। ਆਹ ਦੇਖੋ, ਦੋ ਫੁਲਕੇ ਮੈਂ ਤੁਹਾਡੇ ਕੋਲ ਰੱਖੇ, ਤੁਹਾਨੂੰ ਦਿਖਾਉਣ ਵਾਸਤੇ ਰੱਖੇ ਸੀ। ਆਹ ਦੇਖੋ, ਇਹਨੂੰ ਆਪਾਂ ਹੱਥ ਨਾਲ ਵੀ ਆਪਾਂ ਮੈਸ਼ ਕਰ ਸਕਦੇ ਹਾਂ, ਜੇਕਰ ਤਾਜ਼ਾ ਫੁਲਕਾ ਹੋਵੇ ਤਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਹੱਥ ਨਾਲ ਆਪਾਂ ਤੋੜ ਕੇ ਮਿਕਸੀ ਵਾਲੇ ਜੱਗ 'ਚ ਪਾ ਦਾਂਗੇ। ਆਹ ਦੇਖੋ, ਮਿਕਸੀ ਵਾਲੇ ਜੱਗ 'ਚ ਪਾ ਕੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਆਪਾਂ ਕੱਢ ਦਿੰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਇਹਦਾ ਮੈਂ ਥੋੜੇ ਜਿਹੇ ਰੱਖੇ ਸੀ ਵੀ ਤੁਹਾਨੂੰ ਦਿਖਾ ਦੇਵਾਂ ਮਿਕਸੀ 'ਚ ਗ੍ਰਾਈਂਡ ਕਰਕੇ। ਆਹ ਦੇਖੋ, ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਟਾਈਮ ਹੀ ਨਹੀਂ ਇੰਨਾ ਜ਼ਿਆਦਾ ਲੱਗਦਾਗਾ। ਜੇਕਰ ਆਪਣੇ ਕੋਲ ਰੋਟੀ ਆਪਣੇ ਕੋਲ ਕਿਸੇ ਟਾਈਮ ਵੱਧ ਜਾਂਦੀ ਹੈ ਤੇ ਉਹਨੂੰ ਆਪਾਂ ਵੇਸਟ ਨਹੀਂ ਕਰ ਸਕਦੇ। ਇਸ ਤਰ੍ਹਾਂ ਆਪਾਂ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰਕੇ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਰੋਟੀਆਂ ਨੂੰ ਆਪਾਂ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲਿੱਤਾ। ਹੁਣ ਆਪਾਂ ਉਧਰ ਕੜਾਈ ਰੱਖੀ ਗੈਸ ਤੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਆਪਾਂ ਚੀਨੀ ਦਾ ਪਾਵਾਂਗੇ। ਇੱਕ ਕੱਪ ਚੀਨੀ ਵਿੱਚ ਇੱਕ ਕੱਪ ਆਪਾਂ ਪਾਣੀ ਦਾ ਪਾਣਾ, ਕਿਉਂਕਿ ਇਹ ਰੋ ਆਪਾਂ ਰੋਟੀ ਦੀ ਚੂਰੀ ਬਣਾਉਂਦੇ ਪਏ ਹਾਂ, ਇਹਦੇ 'ਚ ਥੋੜਾ ਜਿਹਾ ਪਾਣੀ ਵੱਧ ਲੱਗੇਗਾ। ਆਹ ਦੇਖੋ, ਇੱਕ ਕੱਪ ਆਪਾਂ ਪਾਣੀ ਦਾ ਪਾ, ਇੱਕ ਚਮਚ ਆਪਾਂ ਸੌਂਫ ਦਾ ਪਾਵਾਂਗੇ। ਦੇਖੋ ਜੀ, ਜੇਕਰ ਆਪਾਂ ਸਰਦੀ ਦੇ ਵਿੱਚ ਆਪਾਂ ਚੂਰੀ ਕੁੱਟਦੇ ਹਾਂ ਜਾਂ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਚੂਰੀ ਆਪਾਂ ਤਿਆਰ ਕਰਦੇ ਹਾਂ, ਸਰਦੀ ਵਿੱਚ ਆਪਾਂ ਚੂਰੀ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾ ਸਕਦੇ ਹਾਂ। ਹੁਣ ਦੇਖੋ ਜੀ, ਗਰਮੀ ਹੈ, ਗਰਮੀ ਦੇ ਵਿੱਚ ਆਪਾਂ ਇਹਦੇ ਵਿੱਚ ਇਸ ਕਰਕੇ ਆਪਾਂ ਸੌਂਫ ਪਾਇਆ, ਆਪਾਂ ਡਰਾਈ ਫਰੂਟ ਨਹੀਂ ਪਾਏ। ਇੱਕ ਕੱਪ ਚੀਨੀ ਦਾ ਸੀ, ਚੀਨੀ ਦਾ ਆਪਾਂ ਚੌਥਾ ਹਿੱਸਾ ਆਪਾਂ ਘਿਓ ਦਾ ਪਾਵਾਂਗੇ। ਘਿਓ ਆਪਾਂ ਗਰਮ ਕਰ ਲਿੱਤਾ, ਚੌਥਾ ਹਿੱਸਾ ਆਪਾਂ ਦੇਸੀ ਘਿਓ ਦਾ ਪਾਉਂਦੇ ਪਏ। ਇਹਨੂੰ ਵੀ ਆਪਾਂ ਪਾ ਦਾਂਗੇ ਚਾਸਨੀ ਦੇ ਵਿੱਚ। ਹੁਣ ਆਪਾਂ ਚਾਸਨੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਹਾਂ, ਹਜੇ ਥੋੜਾ ਜਿਹਾ ਟਾਈਮ ਲੱਗੂਗਾ ਹੋਰ, ਹਜੇ ਆਪਾਂ ਥੋੜੀ ਦੇਰ ਆਪਾਂ ਵੇਟ ਕਰਦੇ ਹਾਂ। ਦੇਖੋ ਜੀ, ਚਾਸਨੀ ਆਪਾਂ ਗੁੜ ਦੀ ਵੀ ਬਣਾ ਸਕਦੇ ਹਾਂ, ਸ਼ੱਕਰ ਦੀ ਵੀ ਬਣਾ ਸਕਦੇ ਹਾਂ, ਜ਼ਰੂਰੀ ਨਹੀਂ ਹੈ ਆਪਾਂ ਚੀਨੀ ਦੀ ਆਪਾਂ ਚਾਸਨੀ ਬਣਾਉਣੀ ਹੈ। ਆਹ ਦੇਖੋ ਜੀ, ਚਾਸਨੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰੋਟੀ ਜਿਹੜੀ ਆਪਾਂ ਗ੍ਰਾਈਂਡ ਕਰਕੇ ਰੱਖੀ ਹੈ। ਆਹ ਦੇਖੋ, ਗੈਸ ਨੂੰ ਆਪਾਂ ਬਿਲਕੁਲ ਸਲੋ ਰੱਖਿਆ ਹੈ। ਇਹਨੂੰ ਹੁਣ ਆਪਾਂ ਮਿਕਸ ਕਰ ਦਿੰਦੇ ਹਾਂ ਚਾਸਨੀ ਦੇ ਅੰਦਰ ਰੋਟੀ ਨੂੰ।
ਇਹਦੇ ਵਿੱਚ ਆਪਾਂ ਕੋਕੋਨਟ ਪਾਊਡਰ ਵੀ ਪਾ ਸਕਦੇ ਹਾਂ, ਡਰਾਈ ਫਰੂਟ ਵੀ ਪਾ ਸਕਦੇ ਹਾਂ। ਚੂਰੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਚੂਰੀ ਬਣ ਕੇ ਆਪਣੀ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜਾ ਜਿਹਾ ਆਪਾਂ ਕੋਕੋਨਟ ਪਾਊਡਰ। ਆਹ ਦੇਖੋ, ਇਹ ਆਪਸ਼ਨ ਹੈ, ਪਾਣੀ ਹੋਵੇ ਪਾ ਸਕਦੇ ਹਾਂ, ਨਹੀਂ ਤਾਂ ਆਪਾਂ ਸਕਿਪ ਵੀ ਕਰ ਸਕਦੇ ਹਾਂ। ਹੁਣ ਆਪਾਂ ਬੰਦ ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਇਹਨੂੰ ਹੁਣ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ। ਦੇਖੋ ਜੀ, ਆਪਾਂ ਸੌਂਫ ਤਾਂ ਪਾਇਆ ਕਿਉਂਕਿ ਗਰਮੀ ਹੈ, ਸੌਂਫ ਠੰਡੇ ਹੁੰਦੇ ਆ, ਇਸ ਕਰਕੇ ਆਪਾਂ ਸੌਂਫ ਪਾਇਆ। ਆਹ ਦੇਖੋ ਜੀ, ਚੂਰੀ ਬਣ ਕੇ ਆਪਣੀ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।